ਹਾਂਜੀ ਮੈਡਮ ਇੱਕ ਹੀ ਬੱਚੀ ਤੁਹਾਡੀ ਹਾਂਜੀ ਤੇ ਕੋਈ ਹੋਰ ਆਸਰਾ ਨਹੀਂ ਰਿਹਾ ਕੋਈ ਨਹੀਂ ਨਹੀਂ ਕੋਈ ਆਸਣਾ ਮੇਰੀ ਇੱਕ ਬੇਟੀ ਆ ਤੇ ਮੇਰੇ ਸਹੁਰਾ ਸਾਹਿਬ ਜਿਹੜੇ ਖੁਦ ਮਰੀਜ਼ ਅਟੈਕ ਦੇ ਬਸ ਮੇਰੇ ਘਰ ਵਿੱਚ ਕੋਈ ਸਹਾਰਾ ਨਹੀਂ ਦਿਆ ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਪੇ ਕਰ ਗਿਆ ਅਸੀਂ 20-25 ਲੱਖ ਲੱਗਾ ਸੀ ਕਿਉਂਕਿ ਮਜਬੂਰੀ ਨਹੀਂ ਬਣ ਗਈ ਸੀ ਸਾਨੂੰ ਜਾਣਾ ਪਿਆ ਇਸ ਬੱਚੀ ਦੇ ਫਿਊਚਰ ਵਾਸਤੇ ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ ਜਿਵੇਂ ਤੁਹਾਡੇ ਪਤੀ ਨੂੰ ਵੀ ਕੋਈ ਨੌਕਰੀ ਮਿਲੀ ਉਹ ਪੜੇ ਲਿਖੇ ਸੀ ਹਾਂ ਤੁਸੀਂ ਵੀ ਪੜੇ ਲਿਖੇ ਹੋ ਤੇ ਪੰਜਾਬ ਸਰਕਾਰ ਜੇ ਨੌਕਰੀਆਂ ਦਿੰਦੇ ਕੀ ਅਪੀਲ ਕਰਨਾ ਚਾਹੁੰਦੇ ਮੁੱਖ ਮੰਤਰੀ ਪੰਜਾਬ ਸਰਦਾਰ ਤੁਹਾਨੂੰ ਸਤਿ ਸ਼੍ਰੀ ਅਕਾਲ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਵਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਹਨ ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ ਇਹ ਸਰਕਾਰ ਨੂੰ ਚਾਹੀਦਾ ਕਿ ਇੱਥੇ ਉਹਨਾਂ ਨੂੰ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ ਮੈਂ ਕਹਿੰਦੀ ਆ ਕਿ ਮੇਰਾ ਇੱਥੇ ਥੋੜਾ ਸਾਰਾ ਚੱਲ ਜਾ ਕਿਉਂਕਿ ਹੁਣ ਮੈਂ ਬਜ਼ੁਰਗ ਪਿਓ ਦਾ ਤੇ ਛੋਟੀ ਬੱਚੀ ਦਾ ਸਾਰਾ ਬੰਨਣਾ ਚਾਹੁੰਦੀ ਆ ਸਰਕਾਰ ਨੂੰ ਚਾਹੀਦਾ ਕਿ ਮੇਰੇ ਸਾਹੇ ਤੱਕ ਕੀਤੀ ਜਾਵੇ ਇੱਥੇ ਰਹਿ ਕੇ ਤੁਸੀਂ ਪੜੇ ਲਿਖੇ ਹੋ ਹਾਂਜੀ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ ਮੈਨੂੰ ਤਾਂ ਜੌਬ ਮਿਲਦੀ ਆ ਤਾਂ ਫੇਰ ਕੀ ਘਰਵਾਦੀ ਚੱਲਦਾ ਨਹੀਂ ਤੇ ਘਰਵਾਦੀ ਚੱਲੇਗਾ ਕਿਉਂਕਿ ਕੋਈ ਸਾਰਾ ਹੋਰ ਬਚਿਆ ਨਹੀਂ ਸਿਰਫ ਘਰ ਵਿੱਚ ਹੁਣ ਮੈਂ ਹੀ ਬਚੀ ਆ ਜੇ ਮੈਂ ਹੀ ਕਮਾਉਂਗੀ ਤੇ ਮੈਂ ਹੀ ਇਨਾ ਢਿੱਡ ਭਰੂਗੀ ਹੋਰ ਕੋਈ ਸਾਰਾ ਨਹੀਂ ਬਚਿਆ ਆਈ ਗੁਰਜੀ ਕਾ ਖਾਲਸਾ ਆਈ ਗੁਰਜੀ ਕੀ ਫਤਿਹ ਹਾਂਜੀ ਮੈਂ ਜਗਦੇਵ ਸਿੰਘ ਸਰਪੰਚ ਮ तहसील ब्लाग जिला तरनतारन ये विनती ਕਰਦੇ ਆਪ ਜੀ ਤੁਹਾਡੇ ਪਿੰਡ ਦੇ ਵਿੱਚ ਨੌਜਵਾਨ ਦੀ ਡੈਥ ਹੋਈ ਆ ਕੈਨੇਡਾ ਦੇ ਵਿੱਚ ਹਾਰਟ ਅਟੈਕ ਹੋ ਗਿਆ ਉਹ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਮੈਂ ਉਹ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਜੀ ਕਿ ਕੱਲ ਸ਼ਾਮੀ ਰਾਲ ਗਹਿਰਾ ਜੀ ਫੋਨ ਆਇਆ ਜਦੋਂ ਪਰਿਵਾਰ ਨੂੰ ਕਿ ਕੈਨੇਡਾ ਵਿੱਚ ਬੱਚੇ ਦੀ ਅਟੈਕ ਨਾਲ ਮੌਤ ਹੋ ਗਈ ਹੈ ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਬਹੁਤ ਨਾਜ਼ੁਕ ਕਹਿ ਸਕਦੇ ਆਪਾਂ ਕਿਉਂਕਿ ਜਿੰਨੀ ਕਿ ਜ਼ਮੀਨ ਆਉਂਦੀ ਸੀ ਬੱਚੇ ਨੂੰ ਉਹ ਪਿਤਾ ਨੇ ਉਹਨਾਂ ਦੇ ਪਿਤਾ ਨੇ ਜ਼ਮੀਨ ਵੇਚ ਕੇ ਤੁਹਾਨੂੰ ਬਾਹਰ ਕੈਨੇਡਾ ਭੇਜਤਾ ਸੀ ਤੇ ਵਿਆਹ ਤੋਂ ਬਾਅਦ ਤੇ 4-5 ਸਾਲ ਦੀ ਉਮਰ ਦੀ ਬੱਚੀ ਛੋਟੀ ਇੱਕ ਤੇ ਹੁਣ ਆਪਾਂ ਵੇਖੀਏ ਕਿ ਜਦੋਂ ਪਿੱਛੋਂ ਵੀ ਸਾਰੀ ਜਾਇਦਾਦ ਵੇਚ ਕੇ ਬਚਾ ਜਾ ਚੁੱਕਾ ਸੀ ਕਿ ਕੈਲੀ ਕੇ ਪਰਿਵਾਰ ਦਾ ਵੀ ਹੁਣ ਪਿਤਾ ਦਾ ਵੀ ਉਹੀ ਸਹਾਰਾ ਸੀ ਤੇ ਤਰ ਪਤਨੀ ਛੋਟੀ ਬੱਚੀ ਦਾ ਵੀ ਸਹਾਰਾ ਉਹੀ ਸੀ ਫਿਰ ਮਾਤਾ ਇਹਨਾਂ ਦੇ ਪਹਿਲਾਂ ਕੁਝ ਚੁੱਕੇ ਚ ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ ਤੁਹਾਡੇ ਹਾਂਜੀ ਤੇ ਪਿੰਡ ਦੇ ਸਰਪੰਚੋ ਤੁਸੀਂ ਹਾਂਜੀ ਤੇ ਹੈਲਪਲੀ ਕੀ ਬੇਨਤੀ ਕਰਦੇ ਹੋ ਪੰਜਾਬ ਸਰਕਾਰ ਨੂੰ ਯਾਤਰਕਾਰ ਨੂੰ ਇਹ ਬੇਨਤੀ ਕਰਦਾ ਜੀ ਕਿ ਉਸ ਬੱਚੇ ਦੀ ਲਾਸ਼ ਜੇ ਡੈਡ ਬੋਡੀ ਵਾਪਸ ਲੈ ਕੇ ਜਾਂਦੀ ਜਾਂਦੀ ਜਾਵੇ ਉਹ ਪੰਜਾਬ ਸਰਕਾਰ ਜੋ ਵੀ ਮਦਦ ਕਰ ਸਕਦੀ ਜਿਸ ਤਰ੍ਹਾਂ ਵੀ ਉਪਰਾਲਾ ਕਰ ਸਕਦੀ ਆ ਉਹ ਆਪਣੀ ਡੈਡ ਬੋਡੀ ਵਾਪਸ ਲੈ ਜਾਂਦੀ ਜਾਵੇ ਪਰਿਵਾਰ ਚਲੋ ਗੱਲਬਾਤ ਨਹੀਂ ਕਰ ਸਕਦਾ ਫਿਰ ਵੀ ਇੱਕ ਜੀ ਮਤਲਬ ਮਿੱਟੀ ਦੇ ਜਿਹੜਾ ਦਰਸ਼ਨ ਮੇਲੇ ਆ ਕਿ ਉਹ ਕਰ ਸਕਣ ਇਸ ਤੋਂ ਉਹਨਾਂ ਦੀ ਵਾਇਫ ਪੜੇ ਲਿਖੇ ਆ। ਅੰਤਮ ਦਸਬੰਵਾੜੀਆਂ ਅੰਤਮ ਦਸਬੰਵਾੜੀਆਂ ਕਰੋਗੇ ਐਮਐਲਏ ਸਾਹਿਬ ਨੂੰ ਜਾਂ ਮੰਤਰੀ ਸਾਹਿਬ ਨੂੰ। ਹਾਂਜੀ ਉਹ ਹੀ ਐਮਐਲਏ ਸਾਹਿਬ ਨੂੰ ਕੋਈ ਨੌਕਰੀ ਮਿਲ ਜਾਵੇ। ਐਮਐਲਏ ਸਾਹਿਬ ਨੂੰ ਮੇੜ ਕੇ ਬੇਨਤੀ ਕਰਾਂਗੇ। ਇਹਦੇ ਬਾਰੇ ਕੋਈ ਸੋਚਿਆ ਜਾਵੇ ਕਿ ਜੇ ਉਹ ਬੱਚੀ ਨੂੰ ਇੱਥੇ ਨੌਕਰੀ ਮਿਲ ਜਾਵੇ ਕੋਈ। ਕਿਉਂਕਿ ਉੱਥੇ ਗਿਆਨ ਬਹੁਤਾ ਚਿਰ ਨਹੀਂ ਜੈ ਇਹਨਾਂ ਨੂੰ ਹੋਇਆ। ਤੇ ਅੱਗੇ ਜਿਹੜੇ ਉੱਥੇ ਆਪਾਂ ਨੂੰ ਪਤਾ ਹੀ ਆ ਬਾਹਰਲੇ ਸ਼ਹਿਰ ਜਗ ਰੁਜ਼ਗਾਰ ਦੇ ਕਿੰਨੇ ਕੁ ਮੌਕੇ ਆ। ਬੜੀਆਂ ਮੁਸ਼ਕਲਾਂ ਉੱਥੇ ਆ ਰਹੀਆਂ ਬੱਚਿਆਂ ਨੂੰ। ਇਹੀ ਸਾਰਾ ਕੁਝ ਟੈਨਸ਼ਨ ਦਾ ਕਾਰਨ ਹੀ ਹੋਇਆ ਬੱਚੇ ਤੇ ਬਹੁਤ ਬੱਚਾ ਦੇ ਪਿੰਡਾਂ ਉੱਥੇ ਜਾ ਕੇ ਜਿਹੜੇ ਅਟੈਕ ਆ ਰਹੇ ਇਹਨੇ ਬੱਚਿਆਂ ਨੂੰ ਉੱਥੇ ਜਾ ਕੇ ਨੌਜਵਾਨਾਂ ਨੂੰ ਇਸੇ ਕਰਕੇ ਹੀ ਆ ਰਹੇ ਆ ਜਿੱਥੋਂ ਜਦੋਂ ਜਾਂਦੇ ਆ ਥੋੜੀ ਜਮੀਨ ਥੋੜੀ ਬੋਦੀ ਹੁੰਦੀ ਕੋਲ ਵੇਚ ਕੇ ਚਲੇ ਜਾਂਦੇ ਆ ਉੱਥੇ ਜਾ ਕੇ ਸੈੱਟ ਹੋ ਜਾਂਦੇ ਆ ਔਰ ਜਦ ਉੱਥੇ ਜਾ ਕੇ ਹਾਲਾਤ ਵੇਖਦੇ ਕੰਮ ਕਰਦੇ ਉੱਥੇ ਬੈਜਦਾ ਕੁਝ ਨਹੀਂ ਕਮਾਈ ਬਹੁਤ ਆ ਤੇ ਫਿਰ ਉਹ ਸੋਚਦੇ ਕਹੀ ਇੱਥੇ ਆ ਕੇ ਮਤਲਬ ਸ਼ਾਇਦ ਠੀਕ ਨਹੀਂ ਕੀਤਾ ਇਹ ਕਾਰਨ ਬਣਦੇ ਆ ਬੱਚਾ ਦੇ ਬਹੁਤ ਕੋਸੀਂ 50 ਕਾਰਨ ਇਹ ਬੇਨਤੀ ਕਰਾਂਗੇ ਕਿ ਇੱਥੇ ਕੋਈ ਉਹਨਾਂ ਦਾ ਰੁਜ਼ਗਾਰ ਦਾ ਹੀ ਪ੍ਰਬੰਧ ਕੀਤਾ ਜਾਵੇ ਤੇ ਨਾਲ ਜਿਹੜੇ ਆਪਣੇ ਡੈਡ ਬੋਡੀ ਲੈਣ ਵਾਸਤੇ ਕੋਈ ਪ੍ਰਾਲਾ ਕੀਤਾ ਜਾਵੇ ਹਾਂਜੀ ਉਹਦੇ ਜਿਹੜੇ ਤਰਪਤਨੀ ਆ ਸੋਨੂ ਵੀਰ ਦੀ ਕੋਈ ਪੜੇ ਲਿਖੇ ਆ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ ਇੱਥੇ ਇਹ ਆ ਵਿੱਚ ਤਾਂ ਕਿ ਉਹ ਆਪਣੀ ਬੱਚੀ ਛੋਟੀ ਨੂੰ ਪੜਾ ਲਿਖਾ ਸਕਣ ਚੰਗੀ ਵਿੱਦਿਆ ਦੇ ਸਕਣ